ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਇਸ ਵੇਲੇ ਦੀ ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸਾਰੇ ਧਿਆਨ ਦੇ ਨਾਲ ਸੁਣਿਓ, ਇਗਨੋਰ ਨਾ ਕਰਿਓ, ਕਿਉਂਕਿ ਅੱਜ ਕੱਲ੍ਹ ਗੂਗਲ ਪੇ ਦਾ ਜ਼ਮਾਨਾ, ਆਨਲਾਈਨ ਪੇਮੈਂਟ ਕਰਨ ਦਾ ਜ਼ਮਾਨਾ ਚੱਲ ਰਿਹਾ ਤੇ ਜਿਹੜਾ ਵੀ ਬੰਦਾ ਪੰਜ ਰੁਪਏ ਦੀ ਚੀਜ਼ ਲੈਂਦਾ, ਦਸ ਰੁਪਏ ਦੀ ਚੀਜ਼ ਲੈਂਦਾ, ਚਾਹੇ ਦੋ ਰੁਪਏ ਦੀ ਚੀਜ਼ ਲੈਂਦਾ ਤੇ ਗੂਗਲ ਪੇ ਕਰਦੇ ਨੇ, ਕਿਉਂਕਿ ਕੈਸ਼ ਪੇਮੈਂਟ ਦੇ ਨਾਲੋਂ ਨਾ ਜ਼ਿਆਦਾਤਰ ਗੂਗਲ ਪੇ ਹੀ ਕਰਦੇ ਨੇ। ਬਾਕੀ ਦੋਸਤੋ, ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਰੇਹੜੀਆਂ ਦੇ ਉੱਪਰ ਜੋ ਗੂਗਲ ਪੇ ਵਾਲੇ ਸਕੈਨਰ ਲੱਗੇ ਹੁੰਦੇ ਨੇ, ਦੁਕਾਨਾਂ ਤੇ ਸਕੈਨਰ ਲੱਗੇ ਹੁੰਦੇ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਵਾਲੇ ਨਾ ਪੱਟ ਕੇ ਉਹਨਾਂ ਨੂੰ ਪਾੜ ਕੇ ਸੁੱਟ ਰਹੇ ਨੇ। ਅਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਵਿੱਚ ਤੁਸੀਂ ਦੁਕਾਨਦਾਰਾਂ ਨੂੰ ਦੇਖ ਵੀ ਸਕਦੇ ਹੋ ਕਿ ਆਪਣੀ ਦੁਕਾਨਾਂ ਦੇ ਅੱਗਿਓਂ ਜੋ ਸਕੈਨਰ ਲੱਗੇ ਹੋਏ ਨੇ ਉਹਨਾਂ ਨੂੰ ਪਾੜ ਰਹੇ ਨੇ। ਬਾਕੀ ਦੋਸਤੋ, ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਦੱਸਿਓ ਜਰੂਰ ਕਮੈਂਟ ਕਰਕੇ। ਅਤੇ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਵੀ ਹੋ ਰਹੀ ਹੈ, ਜੋ ਕਰਨਾਟਕਾ ਵਾਲੇ ਨੇ ਉਹ ਆਨਲਾਈਨ ਪੇਮੈਂਟ ਬੰਦ ਕਰ ਰਹੇ ਨੇ ਕਿਉਂਕਿ ਗੌਰਮੈਂਟ ਟੈਕਸ ਨੋਟਿਸ ਭੇਜ ਰਹੀ ਹੈ ਅਤੇ ਹੌਲੀ ਹੌਲੀ ਸਾਰੇ ਪਾਸੇ ਆਨਲਾਈਨ ਪੈਸਾ ਬੰਦ ਹੋ ਜਾਣਾ। ਬਾਕੀ ਦੋਸਤੋ, ਜਿੰਨਾ ਤੱਕ ਇਹ ਵੀਡੀਓ ਪਹੁੰਚ ਰਹੀ ਹੈ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।